ਕਹਿੰਦੇ ਹਨ ਕਿ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਇਨਸਾਨ ਕਿਸੇ ਵੀ ਹਾਲਾਤਾਂ ਵਿੱਚ ਕਿਉਂ ਨਾ ਹੋਵੇ, ਕੁਛ ਨਾ ਕੁਛ ਚੰਗਾ ਕਰ ਜਾਂਦਾ ਹੈ ਅਤੇ ਚੰਗਾ ਕਰਨ ਤੋਂ ਬਾਅਦ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ, ਕਿਵੇਂ ਫਲ ਮਿਲਦਾ ਹੈ, ਉਹ ਅੱਜ ਭੋਲਾ ਯਮਲਾ ਜੀ ਦੱਸਣਗੇ, ਕਿਉਂਕਿ ਪੰਜਾਬੀ ਪੰਜਾਬ ਦੀ ਵਿਰਾਸਤ, ਸੱਭਿਆਚਾਰ, ਪਹਿਰਾਵਾ ਤੇ ਬੋਲੀ ਨੂੰ ਲੈ ਕੇ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਜਿਹੜੇ ਕਹਿ ਸਕਦੇ ਹਾਂ ਕਿ ਇਹ ਆਪਣਾ ਯੋਗਦਾਨ ਪਾ ਰਹੇ ਨੇ, ਪੰਜਾਬੀ ਬੋਲੀ ਤੇ ਪੰਜਾਬ ਦੀ ਵਿਰਾਸਤ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਤਾਂ ਇਹਨਾਂ ਨੂੰ ਹੁਣ ਇੱਕ ਬਹੁਤ ਵੱਡਾ ਅਵਾਰਡ ਵੀ ਮਿਲਿਆ, ਜਿਸ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਅ, ਯਮਲਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਾਡੇ ਅਦਾਰੇ ਦੇ ਵਿੱਚ ਤੁਹਾਡਾ।
ਬਹੁਤ ਧੰਨਵਾਦ, ਬਹੁਤ ਧੰਨਵਾਦ,
ਅ, ਕੀ ਕਹਿਣਾ ਚਾਹੁੰਦੇ ਹੋ, ਪੰਜਾਬੀ ਵਿਰਾਸਤ, ਪਹਿਰਾਵਾ, ਬੋਲੀ ਤਾਂ ਲਗਾਤਾਰ ਜਿਹੜੀ ਪੰਜਾਬ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ, ਪੰਜਾਬੀ ਗਾਇਕੀ ਵੀ ਜਿਹੜੀ ਬਦਲ ਚੁੱਕੀ, ਤਾਂ ਬਹੁਤ ਸਾਰੇ ਕਲਾਕਾਰ ਆਪਣਾ ਯੋਗਦਾਨ ਪਾ ਰਹੇ ਆ, ਜਿਸ ਦੇ ਵਿੱਚ ਤੁਹਾਡਾ ਬੜਾ ਅਹਿਮ ਯੋਗਦਾਨ ਹੈ।
ਸਭ ਬਹੁਤ ਮਿਹਰਬਾਨੀ। ਔਰ ਜਿੱਥੇ ਤੱਕ ਪੰਜਾਬੀ ਕਲਚਰ ਨੂੰ, ਪੰਜਾਬੀ ਸੰਗੀਤ ਨੂੰ, ਸੱਭਿਆਚਾਰ ਨੂੰ ਜਾਂ ਵਿਰਾਸਤ ਨੂੰ ਪ੍ਰਮੋਟ ਕਰਨ ਦਾ ਮੁੱਦਾ ਹੈਗਾ, ਉਹ ਅਸੀਂ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਸੱਭਿਆਚਾਰ ਚੇਤਨਾ ਮੁਹਿੰਮ ਬਣਾਈ। ਅਸੀਂ ਉਹਦੇ ਮੱਦੇਨਜ਼ਰ ਅਸੀਂ ਉਹਦੀ ਮਤਲਬ ਬੈਨਰ ਹੇਠ ਕੰਮ ਕਰਦੇ ਆ ਰਹੇ ਹਾਂ ਔਰ ਲਗਾਤਾਰ ਜਿਹੜੇ ਸਤਾਰਾਂ ਮੇਲੇ ਸਟੇਟ ਲੈਵਲ ਦੇ ਅਸੀਂ ਕਰਵਾਏ। ਉਸ ਤੋਂ ਇਲਾਵਾ ਮਿਹਨਤ ਹੈਗੀ ਆ, ਉਹਨੂੰ ਫਲ ਮਿਲਿਆ, ਜਿੱਥੇ ਪਿਛਲੇ ਪਿਛਲੇ ਵਾਰੀ ਸਰਕਾਰ ਨੇ, ਪੰਜਾਬ ਸਰਕਾਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਸਟੇਟ ਅਵਾਰਡ ਦੇ ਨਾਲ ਆਪਾਂ ਨੂੰ ਸਨਮਾਨਿਤ ਕੀਤਾ ਔਰ ਉਹਦੇ ਨਾਲ ਹੌਸਲਾ ਬਣਿਆ। ਹੁਣ ਜਿਹੜਾ U N book of world record, ਜਿਹੜਾ ਵਿਸ਼ਵ ਰਿਕਾਰਡ ਬਣਾਇਆ, ਉਹਦੇ ਵਿੱਚ ਜਿਹੜੀ ਲੰਬੀ ਇੱਕ ਮੁਹਿੰਮ ਚਲਾਉਣ ਤੇ ਵਿਸ਼ਵ ਰਿਕਾਰਡ ਬਣਿਆ ਅਤੇ ਉਹਦੇ ਲਈ ਵੀ ਮੈਂ ਸਾਰੇ ਸਰੋਤਿਆਂ ਦਾ ਪਿਆਰ ਸਤਿਕਾਰ ਜਾਂ ਉਹਨਾਂ ਦਾ ਅਦਾਰੇ ਦਾ ਬਹੁਤ ਧੰਨਵਾਦ ਕਰਦਾ।
ਹੂੰ ਅਹ ਕੀ ਕਹਿਣਾ ਚਾਹੁੰਦੇ ਹੋ, ਅੱਜ ਦਾ ਜਿਹੜਾ ਕਲਚਰ ਚੱਲ ਰਿਹਾ ਹੈ, ਪੰਜਾਬੀ ਗਾਇਕੀ ਇੱਕ ਸੀ ਜਦੋਂ ਕਦੇ ਤੂੰਬੇ ਵੱਜਦੇ ਸੀ, ਅਲਗੋਜੇ ਅਲਗੋਜੇ ਵੱਜਦੇ ਸੀ, ਜਿਹੜੇ ਪ- ਹੋਰ ਬਹੁਤ ਸਾਰੇ ਜਿਹੜੇ ਸਾਜ਼ ਜਿਹੜੇ ਹੱਥੀਂ ਹ- ਹੱਥੀਂ ਕਿਰਤ ਕਰਕੇ, ਹੱਥੀਂ ਕਲਾ ਦੇ ਨਾਲ ਜਿਹੜੇ
ਹਾਂਜੀ। ਹੂੰ
ਹੈਲੋ।
ਬਣਾ ਕੇ ਜਿਹੜੇ ਵਜਾਏ ਜਾਂਦੇ ਸੀ, ਪਰ ਅੱਜ ਤਾਂ ਬਹੁਤ
ਹੂੰ
ਬਸ ਜੀ ਦੋ ਚਾਰ ਮਿੰਟ।
ਜਿਹੜਾ ਕਹਿ ਸਕਦੇ ਹਾਂ ਕਿ ਜਿਹੜਾ ਅ- ਅੱਜ ਦੇ ਜ਼ਮਾਨੇ ਦਾ ਜਿਹੜਾ ਆ ਚੁੱਕਿਆ ਹੈ,
ਹੈਲੋ।
ਹੂੰ
ਜਿਹੜਾ ਸਾਡਾ ਢੋਲ ਹੈ ਪੁਰਾਣਾ, ਜਿਹੜਾ ਚਮੜੇ ਦਾ ਬਣਿਆ ਹੁੰਦਾ ਸੀ, ਉਹਦਾ
ਹਾਂਜੀ ਹਾਂਜੀ, ਚਮਕੌਰ ਬੋਲਦਾ, ਦੋ ਚਾਰ ਮਿੰਟ ਜੀ ਬਸ।
ਹਾਂ ਹੂੰ
ਤਲਾ ਜਾਂ ਤੂੰਬੀ ਕਹਿ ਲਈਏ ਜਾਂ ਹੋਰ ਬਹੁਤ ਸਾਰੇ ਅਲਗੋਜੇ ਆ ਜਿਹੜੇ ਅਲੋਪ ਹੁੰਦੇ ਜਾ ਰਹੇ ਆ।
ਉਹ ਉਹ
ਹੂੰ ਗਾਗਰ, ਚਿਮਟੇ ਤੇ ਅਲਗੋਜ਼ੇ ਅੱਜ ਸਾਂਭੇ ਵਿੱਚ ਅਲਮਾਰੀ, ਲੱਚਰਤਾ ਤੇ ਪੱਛਮੀ ਰੰਗ ਪਿਆ ਗੀਤਾਂ ਤੇ ਭਾਰੀ।
ਕਹਿ ਕਹਿ ਦਿੰਦਾ ਜੀ, ਕਹਿ ਦਿੰਦਾ।
ਕਹਿੰਦੇ ਧੀਆਂ ਨੂੰ ਟੋਟਾ ਪੁਰਜਾ ਤੇ ਸ਼ਰਮ ਲਾਹਤੀ ਕਈ ਨਾਇਕਾਂ ਨੇ, ਯਮਲੇ ਜੱਟ ਦੀ ਤੂੰਬੀ ਛੱਡ ਕੇ ਤੇ ਰਫਲਾਂ ਫੜ ਲਈਆਂ ਗਾਇਕਾਂ ਨੇ।
ਗਾਣਾ ਤੁਹਾਡਾ ਬੜਾ ਜ਼ਿਆਦਾ ਜਿਹੜਾ ਪੰਜਾਬ ਦੇ ਵਿੱਚ ਬੜਾ ਉੱਭਰਿਆ ਸੀ ਤੇ ਪਰ ਬ- ਹੁੰਗਾਰਾ ਵੀ ਬੜਾ ਵਧੀਆ ਮਿਲਿਆ।
ਹਾਂ, ਬਹੁਤ ਗਾਣਾ ਬਹੁਤ ਵੱਡਾ ਅਵਾਰਡ ਮਿਲ ਇਸ ਜਿਹੜਾ ਗਾਣਾ ਇੱਕ ਦੁਨੀਆ ਦਾ, ਮੇਰੇ ਖਿਆਲ 'ਚ ਜਿੰਨੇ ਆਰਟਿਸਟ ਬਹੁਤ ਕੰਮ ਕੀਤਾ ਲੋਕਾਂ ਨੇ, ਪਰ ਖੁਸ਼ਨਸੀਬੀ ਮੇਰੀ ਹੈ ਕਿ ਇੱਕ ਪਹਿਲਾ ਗਾਣਾ ਦੁਨੀਆ ਦਾ ਇੱਕ ਐਸਾ ਹੋਇਆ ਜਿਹੜੇ ਗਾਣੇ ਨੂੰ ਅਵਾਰਡ ਮਿਲੇ ਹੋਣ, ਗਾਣੇ ਨੂੰ ਲੋਕਾਂ ਨੇ ਪ੍ਰਮੋਟ ਕੀਤਾ ਹੋਵੇ, ਗੋਲ ਗਾਣੇ ਨੂੰ ਗੋਲਡ ਮੈਡਲ ਨਾਲ ਨਵਾਜਿਆ ਹੋਵੇ, ਗਾਣੇ ਕਰਕੇ ਪਦਮ ਸ਼੍ਰੀ ਅਵਾਰਡ ਤੱਕ ਨੋਮੀਨੇਟ ਹੋਣਾ, ਸਟੇਟ ਅਵਾਰਡ ਮਿਲਣਾ, ਹੋਰ ਜਿਹੜੀਆਂ ਵੀ ਪ੍ਰਾਪਤੀਆਂ ਆਪਣੇ ਹੁੰਦੀਆਂ ਕਿਸੇ ਗਾਣੇ ਕਰਕੇ ਹੋਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਉਹ ਗਾਣਾ ਬਹੁਤ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ।
ਪੰਜਾਬੀ ਗਾਇਕੀ ਜਿਹੜੀ ਅਸਲ ਗਾਇਕੀ ਹੈ, ਸਟੇਜ ਦੇ ਉੱਪਰ ਪੂਰੀ ਹੇਕ ਲਾ ਕੇ ਜਿਹੜਾ ਬੋਲਿਆ ਜਾਂਦਾ ਹੈ, ਜਿੰਦਾ ਬਹੁਤ ਤਕੜੀ ਮਿਹਨਤ ਰਿਆਜ਼ ਕੀਤੀ, ਜਿਵੇਂ ਕਿ ਤੁਸੀਂ ਪਿਛਲੇ ਕਈ ਦਹਾਕਿਆਂ ਤੋਂ ਲੱਗੇ ਹੋ, ਹੰਸਰਾਜ ਹੰਸ ਜੀ ਨੇ, ਮਾਨ ਸਾਹਿਬ ਨੇ ਜਾਂ ਹੋਰ ਬੜੇ ਜਿਹੜੇ ਲੋਕ ਗਾਇਕ ਨੇ ਸਾਡੇ।
ਜੀ ਬਿਲਕੁਲ। ਹੂੰ ਬਿਲਕੁਲ।
ਤਾਂ ਅੱਜ ਦੀ ਗਾਇਕੀ ਕੀ ਕਹਿਣਾ ਚਾਹੁੰਦੇ, ਜਿਹੜੇ ਸਟੇਜ ਉੱਪਰ ਪਿੱਛੇ ਡੀਜੇ ਵੱਜ ਰਿਹਾ ਹੁੰਦਾ, ਗਾਣਾ ਚੱਲ ਰਿਹਾ ਹੁੰਦਾ, ਸਿਰਫ ਲਿਪਸ ਮੂਵਮੈਂਟ ਜਿਹੜਾ ਕਹਿ ਸਕਦੇ ਕਿ ਮੂੰਹ ਹਿਲਾ ਕੇ ਲੱਗੇ ਹੁੰਦੇ ਆ, ਤਾਂ ਉਹ ਉਹਦੇ ਥੱਲੇ ਲੋਕ ਵੀ ਉਹਨਾਂ ਨੂੰ ਬੜਾ ਜ਼ਿਆਦਾ ਹੁੰਗਾਰਾ ਦੇ ਰਿਹਾ ਤੇ ਉਹ ਪੁਰਾਣੀ ਗਾਇਕੀ ਤੇ ਅੱਜ ਦੀ ਗਾਇਕੀ ਨੂੰ ਲੈ ਕੇ।
ਹੂੰ ਜਿਹੜਾ ਪੁਰਾਣਾ ਕਹਿੰਦੇ ਆ ਵੀ ਸੌ ਦਿਨ ਤੋਂ ਨਵਾਂ ਨੌ ਦਿਨ, ਇਹ ਜਿਹੜਾ ਸਮਾਂ ਹੁੰਦਾ, ਦੇਖੋ ਕਈ ਗਾਣੇ ਹੁੰਦੇ ਜਿਨ੍ਹਾਂ ਦੀ ਉਮਰ ਹੁੰਦੀ ਦਸ ਦਿਨ, ਦੋ ਦਿਨ, ਦਸ ਦਿਨ, ਵੱਧ ਤੋਂ ਵੱਧ ਮਹੀਨਾ ਗਾਣਾ ਅੱਜ ਕੱਲ੍ਹ ਚੱਲਦਾ।
ਨੋ ਦੇ
ਅਤੇ ਯੂਟਿਊਬ, ਫੇਸਬੁੱਕ 'ਤੇ ਜਾਂ ਹੋਰ ਸੋਸ਼ਲ ਮੀਡੀਆ ਲੋਕ ਸਿਰਫ ਦਸ ਸਕਿੰਟ ਹੀ ਕੱਢਦੇ ਆ। ਜੇ ਉਹਨੂੰ ਚੰਗਾ ਲੱਗਦਾ ਤਾਂ ਵੀਹ ਪੱਚੀ ਸਕਿੰਟ ਸੁਣ ਲੈਂਦੇ ਆ, ਅਤੇ ਜੇ ਨਹੀਂ ਤਾਂ ਉਹ ਉੱਪਰ ਚਲਾ ਜਾਂਦਾ, ਸਕਰੋਲ ਚਲਾ ਜਾਂਦਾ।
ਹੂੰ
ਪਰ ਇੱਕੋ ਇੱਕ ਜਿਨ੍ਹਾਂ ਨੇ ਸਮਾਜ ਲਈ ਸੰਗੀਤ ਦੀ ਘਾਲਣਾ ਕੀਤੀ, ਸੰਗੀਤ ਦੀ ਸਾਧਨਾ ਕੀਤੀ, ਉਸਤਾਦ ਸ਼੍ਰੀ ਲਾਲ ਚੰਦ ਯਮਲਾ ਜੱਟ, ਗੁਰਦਾਸ ਮਾਨ ਸਾਹਿਬ, ਹੰਸ ਭਾਜੀ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਉਹਨਾਂ ਦੇ ਗਾਣੇ ਲੋਕ ਹੁਣ ਸੁਣਦੇ। ਕੁਲਦੀਪ ਮਾਣਕ ਦੇ ਲੋਕ ਗਾਣੇ ਹੁਣ ਵੀ ਸੁਣ ਰਹੇ।
ਸੁਣਦੇ ਆ।
ਕਾਰਨ ਕੀ ਹੈ ਕਿ ਉਹਨਾਂ ਵਿੱਚ ਪਰਪੱਕਤਾ ਔਰ ਰਿਆਜ਼, ਗੁਰੂਆਂ ਦੀ ਮਾਰਾਂ ਖਾਧੀਆਂ ਉਹ ਲੋਕ ਨੇ ਜਿਨ੍ਹਾਂ ਨੇ ਸੰਗੀਤ ਨੂੰ ਸਿੱਖਿਆ, ਜਿਨ੍ਹਾਂ ਨੇ ਸੰਗੀਤ ਦੇ ਮਾਇਨੇ ਜਾਣਦੇ ਆ, ਸੰਗੀਤ ਹੁੰਦਾ ਕੀ ਹੈ। ਅੱਜ ਦੀ ਜਨਰੇਸ਼ਨ ਜਿਹੜੀ ਆ ਉਹਨੂੰ ਇਹ ਨਹੀਂ ਪਤਾ ਕਿ ਡੈਫੀਨੇਸ਼ਨ ਮਿਊਜ਼ਿਕ ਦੀ ਕੀ ਹੈ। ਮਿਊਜ਼ਿਕ ਮਤਲਬ ਸੰਗੀਤ ਦਾ ਮਤਲਬ ਹੈਗਾ ਸੁਰ, ਤੇ ਸੁਰ ਦਾ ਮਤਲਬ ਦੇਵ। ਇਹ ਹੈ ਕਿ ਫੋਕੋ ਚਣੋ ਤੇ ਖੜਕੋ ਘਣੋ।
ਹੂੰ
ਜੇ ਫੋਕਾ ਚਣਾ ਜਿਹਦੇ ਅੰਦਰ ਹੀ ਕੁਝ ਨਹੀਂ, ਉਹ ਖੜਕਦਾ ਬਾਹਲਾ, ਰੌਲਾ ਬਾਹਲਾ ਪਾਉਂਦਾ। ਉਹ ਅੱਜ ਕੱਲ੍ਹ ਤਾਂ ਹੀ ਫੂਸੀਆਂ ਮਾਰਦੇ ਫਿਰਦੇ ਆ। ਸੰਗੀਤ ਦੇ ਵਿੱਚ ਮੈਂ ਤਾਂ ਇਹ ਸਮਝਦਾ ਕਿ ਗਾਉਣ ਲੱਗਿਆਂ, ਸੁਰ ਲਾਉਣ ਲੱਗਿਆਂ, ਬੰਦੇ ਨੂੰ ਬੈਠ ਕੇ ਸੁਰ 'ਚ ਨਹੀਂ ਗਾਇਆ ਜਾਂਦਾ ਤੇ ਟੱਪ ਕੇ ਕਿਵੇਂ ਗਾ ਦੂ?
ਹੂੰ
ਛਾਲਾਂ ਮਾਰ ਮਾਰ ਕੇ ਕੋਈ ਸੁਰ 'ਚ ਕਿਵੇਂ ਗਾ ਦੂ?
ਕਹਿ ਸਕਦੇ ਹਾਂ ਕਿ ਜਿਹੜੇ ਪੰਜਾਬੀ ਸਾਡੇ ਲੋਕ ਗੀਤ ਹੈ ਉਹ ਅੱਜ ਵੀ ਗਾਏ ਜਾਣ ਤਾਂ ਲੋਕ ਉਹਨਾਂ ਨੂੰ ਸੁਣ ਕੇ ਪਿਆਰ ਕਰਨਗੇ।
ਹਾਂ, ਲੋਕ ਗੀਤ ਮਤਲਬ ਲੋਕਾਂ ਦੇ ਗਾਣੇ, ਲੋਕਾਂ ਦੁਆਰਾ ਬਣਾਏ, ਲੋਕਾਂ ਵਾਸਤੇ ਗਾਣੇ ਗਾਏ, ਉਹ ਤਾਂ ਅਮਰ ਰਹਿਣੇ ਰਹਿਣੇ, ਉਹ ਤਾਂ ਚੱਲੀ ਜਾਂਦੇ, ਹੁਣ ਵੀ ਚੱਲਦੇ ਆ, ਹੁਣ ਲੋਕ ਸੁਣ ਰਹੇ।
ਹੂੰ ਤੁਸੀਂ ਆਪਦੀ ਗਾਇਕੀ ਦੇ ਖੇਤਰ ਦੇ ਵਿੱਚ ਗੱਲ ਕਰੀਏ ਤਾਂ ਹੁਣ ਤੱਕ ਕਿੰਨੇ ਕੁ ਗਾਣੇ ਜਿਹੜੇ ਲੋਕ ਗੀਤ ਦੀ ਗੱਲ ਕਰੀਏ ਕਿ ਜਿਹੜੇ ਹੁਣ ਤੱਕ ਬੜੇ ਜ਼ਿਆਦਾ ਜਿਹੜੇ ਲੋਕਾਂ ਨੂੰ ਪਸੰਦ ਆਇਆ ਜਾਂ ਲੋਕਾਂ ਨੇ ਹੁੰਗਾਰਾ ਭਰਿਆ?
ਮੇਰੇ ਜਿੰਨੇ ਵੀ ਮੈਂ ਗਾਣੇ ਗਾਏ ਆ, ਅਣਗਿਣਤ ਗਾਣੇ ਆ, ਹਰ ਗਾਣੇ ਦਾ ਇੱਕ ਉਦੇਸ਼ ਹੈ। ਜਿਵੇਂ ਪਿੱਛੇ ਜਿਵੇਂ ਆਪਣਾ ਕੋਈ ਬੱਚੇ ਮਨਾਉਂਦੇ ਟੀਚਰ ਡੇ, ਟੀਚਰ ਡੇ ਦੇ ਉੱਤੇ ਮੈਂ ਗਾਣਾ ਕੱਢਿਆ ਸੀ ਕਿ ਮਾਂ ਬਾਪ ਤੇ ਗੁਰੂ ਦੇ ਅੱਗੇ ਕਦੇ ਨਹੀਂ ਬੋਲੀਦਾ।
ਹੂੰ
ਤੇ ਹਰ ਜਿਹੜੀ ਜਿਹੜੇ ਈਵੈਂਟਸ ਆਉਂਦੇ ਆ ਜਾਂ ਕੋਈ ਦਿਨ ਤਿਉਹਾਰ ਆਉਂਦੇ ਆ, ਉਹਦੇ ਉੱਤੇ ਉਹਦੇ ਗਾਣੇ ਨੂੰ ਉਸ ਨੂੰ ਮਿਲ ਦੱਸੀਦਾ।
ਹੂੰ
ਲੋਕਾਂ ਨੂੰ, ਬੱਚਿਆਂ ਨੂੰ ਇਹ ਮੋਟੀਵੇਟ ਕਰਨ ਦੀ ਲੋੜ ਹੈ ਕਿ ਮਾਂ ਬਾਪ ਦਾ ਸਤਿਕਾਰ ਤੇ ਗੁਰੂਆਂ ਦਾ ਸਤਿਕਾਰ ਬਹੁਤ ਜ਼ਿਆਦਾ ਜ਼ਰੂਰੀ ਹੈ।
ਮੈਂ ਪਿੱਛੇ ਦਿਨ ਵੇਖ ਰਿਹਾ ਸੀ ਤੁਹਾਡੇ ਗਾਣਿਆਂ ਨੂੰ ਲੈ ਕੇ ਜਿਹੜੇ ਬਹੁਤ ਸਾਰੇ ਸਲੋਗਨ ਬਣਾ ਬਣਾ ਕੇ ਸਕੂਲ ਦੀਆਂ ਦੀਵਾਰਾਂ ਦੇ ਬਾਹਰ ਲਿਖੇ ਹੋਏ ਸੀ ਤੇ ਬੜਾ ਵਧੀਆ ਲੱਗਿਆ ਸੀ।
ਮੈਂ ਹਾਂ ਟਰੱਕਾਂ ਦੇ ਮਗਰ ਲਿਖਿਆ, ਰੋਟੀ ਗਰਮ ਤੇ ਵਹੁਟੀ ਨਰਮ ਮਿਲਦੀ ਕਰਮਾਂ ਵਾਲਿਆਂ ਨੂੰ, ਯਮਲਿਆ ਤੇਰੀ ਤੂੰਬੀ ਛੱਡ ਕੇ ਰਫਲਾਂ ਚੱਕ ਲਿਆ ਗਾਇਕਾਂ ਨੇ, ਮਾਂ ਬਾਪ ਦੇ ਗੁਰੂ ਦੇ ਅੱਗੇ ਕਦੇ ਨਹੀਂ ਬੋਲੀਦਾ।
ਹੂੰ
ਦੇਸ਼ ਨੂੰ ਭਗਤ ਸਿਆਂ ਫੇਰ ਤੇਰੀ ਲੋੜ ਹੈ,
ਹੂੰ
ਉਡੀਕਦੀਆਂ ਅੱਖਾਂ ਤੈਨੂੰ ਲੱਖ ਤੇ ਕਰੋੜ ਹੈ, ਦੇਸ਼ ਨੂੰ ਭਗਤ ਸਿਆਂ ਫੇਰ ਤੇਰੀ ਲੋੜ ਹੈ।
ਤੂੰਬੀ ਨੂੰ ਲੈ ਕੇ ਕੋਈ ਦਰਸ਼ਕਾਂ ਨੂੰ ਕੋਈ ਗਾਣਾ ਸੁਣਾ ਦੇ, ਕਿਉਂਕਿ ਅੱਜ ਕੱਲ੍ਹ ਤੂੰਬੀ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ।
ਹੂੰ ਹੂੰ
ਤਾਂ ਕੀ ਕਹਿੰਦੀ ਯਮਲਾ ਸਾਹਿਬ ਦੀ ਤੂੰਬੀ? ਯਮਲਾ ਸਾਹਿਬ ਨੂੰ ਤੁਸੀਂ ਬੜਾ ਪਿਆਰ ਕਰਦੇ ਹੋ, ਕੋਈ ਨਜ਼ਰ ਕਰਦੇ।
ਤੁੰਬੀ ਤੁੰਬੀ ਦਾ ਮਤਲਬ ਉਸਤਾਦ ਜੀ ਦਾ ਤੁੰਬਾ ਸਾਡੇ ਕੋਲੇ ਘਰੇ ਹੈ। ਉਹ ਜਦੋਂ ਉਹਨੂੰ ਸਜਦਾ ਨਮਸਕਾਰ ਕਰੀਦਾ, ਸਾਨੂੰ ਐਂ ਲੱਗਦਾ ਵੀ ਤੁੰਬਾ ਬੜਾ ਪਰੇਸ਼ਾਨ, ਦੁਖੀ ਆ, ਰੋਂਦਾ ਹੈ।
ਹੂੰ
ਤੇ ਉਹਦੇ 'ਚੋਂ ਮੈਂ ਇੱਕ ਗਾਣਾ ਲਿਖਿਆ ਸੀ ਪਹਿਲਾਂ, ਕਾਫੀ ਉਹ ਉਹਨੂੰ ਪਿਆਰ ਮਿਲਿਆ। ਉਹ ਸੀਗਾ, ਸੁੰਨੀਆਂ ਸੁੰਨੀਆਂ ਗਲੀਆਂ, ਸੁੰਨੀਆਂ ਸੁੰਨੀਆਂ ਗਲੀਆਂ ਨੀ ਓ ਮੇਰੇ ਯਾਰ ਬਿਨਾਂ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾਂ, ਉਹ ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾਂ। ਬਿਨ ਯਮਲੇ ਦੇ ਨਾਨਕ ਦੀ ਗੱਲ ਕੋਈ ਸੁਣਾਉਂਦੇ ਨਾ, ਸ਼ੋਰ ਸ਼ਰਾਬਾ ਪੈ ਗਿਆ ਬਹੁਤੇ ਸੁਰ ਵਿੱਚ ਗਾਉਂਦੇ ਨਾ, ਸੁਰ ਤਾਲ ਸਮਝ ਨਹੀਂ ਆਉਂਦਾ ਗੁਰੂ ਦੀ ਮਾਰ ਬਿਨਾਂ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾਂ। ਬਿਨ ਯਮਲੇ ਦੇ ਲੋਕ ਗੀਤ ਸਭ ਸੁੰਨੇ ਪੈ ਗਏ ਨੇ, ਪਰਦੇਸੋਂ ਆਏ ਵਪਾਰੀ ਸਾਨੂੰ ਲੁੱਟ ਕੇ ਲੈ ਗਏ ਨੇ, ਜਿੰਨਾ ਜਿਸਮ ਤਮਾਸ਼ਾ ਲਾਇਆ ਸੋਚ ਵਿਚਾਰ ਬਿਨਾਂ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾਂ। ਤੂੰਬੀਆਂ ਚੱਕ ਕੇ ਲੋਕੀ ਭੁੱਲ ਗਏ ਯਮਲੇ ਨੂੰ, ਕਈਆਂ ਨੇ ਦਾਗੀ ਕਰਤਾ ਚਿੱਟੇ ਸ਼ਮਲੇ ਨੂੰ, ਭੋਲੇ ਯਮਲੇ ਨਾਮ ਕਮਾਇਆ ਕੋਠੀ ਕਾਰ ਬਿਨਾਂ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾਂ। ਸੁੰਨੀਆਂ ਸੁੰਨੀਆਂ ਗਲੀਆਂ ਨੀ ਓ ਮੇਰੇ ਯਾਰ ਬਿਨਾਂ, ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾਂ।
ਤੂੰਬਾ ਰੋਂਦਾ ਵੇਖਿਆ ਮੈਂ ਆਪਣੇ ਯਾਰ ਬਿਨਾਂ। ਆ ਯਮਲਾ ਸਾਹਿਬ, ਬੜਾ ਵਧੀਆ ਤੁਸੀਂ ਗਾਇਆ। ਹੋਰ ਅੱਗੇ ਦਰਸ਼ਕਾਂ ਦੇ ਨਾਲ ਹੋਰ ਗੱਲਬਾਤ ਕਰਦੇ ਹਾਂ ਅੱਗੇ
ਬਾ ਤੇ ਇੱਕ ਮੈਂ ਹੀ ਹੋਰ ਦੱਸਣਾ ਚਾਹੁੰਦਾ, ਜਿੱਥੇ ਆਰਟਿਸਟ ਭਰਾਵਾਂ ਨੂੰ ਪ੍ਰਮੋਸ਼ਨ ਦੀ ਲੋੜ ਹੈ, ਜਿੱਥੇ ਉਹਨਾਂ ਨੂੰ ਸਤਿਕਾਰ ਦੀ ਲੋੜ ਹੈ, ਉੱਥੇ ਵਿੱਤੀ ਸਹਾਇਤਾ ਜਿਹੜੀ ਮਤਲਬ ਪੈਸੇ ਦੀ, ਆਰਥਿਕਤਾ ਦੀ ਬਹੁਤ ਜ਼ਿਆਦਾ ਲੋੜ ਹੈ।
ਜੀ। ਹੂੰ ਜੀ।
ਵੀ ਸਰਕਾਰਾਂ ਨੂੰ ਬੇਨਤੀ ਕਰਦਾ, ਖਾਸ ਕਰਕੇ ਮਾਨ ਸਾਹਿਬ ਦੀ ਸਰਕਾਰ ਨੂੰ, ਕਿ ਇਹ ਹਾਂ ਆਰਟਿਸਟ ਬੰਦੇ ਆ, ਇਸ ਕਰਕੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੰਮ ਸੋਚਣਾ ਚਾਹੀਦਾ ਕਿ ਉਹਨਾਂ ਦੇ ਭਰਾ ਨੇ, ਕਈ ਬਜ਼ੁਰਗ ਹੋ ਗਏ, ਕਿਹਨਾਂ ਨੇ ਦੇਣ ਦਿੱਤੀ ਹੈ ਸਮਾਜ ਨੂੰ, ਸੰਗੀਤ ਨੂੰ, ਉਹਨਾਂ ਦੀ ਰਿਸਪੈਕਟ ਦੇ ਵਿੱਚ ਉਹਨਾਂ ਨੂੰ ਕੁਛ ਨਾ ਕੁਛ ਸਹਾਇਤਾ ਮਿਲਣੀ ਚਾਹੀਦੀ ਹੈ।
ਤੁਹਾਡੇ ਖੇਤਰ ਚੋਂ ਹੀ ਨੇ ਉਹ ਵੀ।
ਪਰ ਉਹ ਸਰਕਾਰਾਂ ਆਉਂਦੀਆਂ ਕਰਦੀਆਂ ਨਹੀਂ ਕਰਦੀਆਂ, ਉਹ ਉਹਨਾਂ ਦਾ ਮਕਸਦ ਹੈ। ਪਰ ਸਾਡੇ ਆਪਦੀ ਐਨ ਜੀ ਓ ਵੱਲੋਂ ਇੱਕ ਜਲਦੀ ਹੀ ਇੱਕ ਹੈਲਪਿੰਗ ਪਲਾਨ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜਾ ਕਿ ਘਰੇ ਘਰੇ ਹੋਊਗਾ ਔਰ ਹਰੇਕ ਆਰਟਿਸਟ ਦੇ ਘਰੇ, ਹੈਂਡੀਕੈਪਟ ਦੇ ਘਰੇ, ਬਲਾਈਂਡ ਦੇ ਘਰੇ, ਜਾਂ ਕੋਈ ਵਿਧਵਾ ਔਰਤਾਂ ਜਾਂ ਭੈਣਾਂ ਸਾਡੀਆਂ ਘਰ ਬੈਠੀਆਂ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ ਹੈਗਾ, ਜਿਹੜੀ ਬੇਰੁਜ਼ਗਾਰ ਲੋਕ ਨੇ, ਉਹਨਾਂ ਵਾਸਤੇ ਇੱਕ ਪਲਾਨ ਅਸੀਂ ਸ਼ੁਰੂ ਕਰਨ ਲੱਗੇ ਹਾਂ, ਦੋ ਸੌ ਪਰਸੈਂਟ ਲੀਗਲ।
ਜਿਹੜਾ ਕਿ ਹਰ ਘਰੇ ਹੋਊਗਾ ਔਰ ਹਰ ਬੰਦੇ ਦੇ ਘਰੇ ਲੱਖਾਂ ਰੁਪਈਆ ਜਾਊਗਾ। ਇਹ ਮੈਂ ਤੁਸੀਂ ਮੈਂ ਤੁਹਾਡੇ ਮਾਧਿਅਮ ਨਾਲ ਕਹਿ ਰਿਹਾ ਤੇ ਇਹ ਗੱਲ ਸੱਚੀ ਹੋਣੀ ਆ। ਅਗਲੀ ਇੰਟਰਵਿਊ ਤੁਹਾਨੂੰ ਦੱਸਾਂਗੇ, ਪ੍ਰੂਫ ਵੀ ਦੇਵਾਂਗੇ ਵੀ ਇਹਦੇ ਘਰੇ ਇੰਨੇ ਲੱਖ ਰੁਪਈਆ ਗਿਆ।
ਹੂੰ ਬਹੁਤ ਵਧੀਆ, ਚੰਗਾ ਉਪਰਾਲਾ। ਅਗਰ ਤੁਹਾਡੇ ਵਰਗੇ ਇਹ ਚੰਗਾ ਉਪਰਾਲਾ ਕਰਨਗੇ ਤਾਂ ਹੀ ਪੰਜਾਬੀ ਗਾਇਕੀ, ਵਿਰਾਸਤ, ਪਹਿਰਾਵਾ, ਬੋਲੀ ਨੂੰ ਜਿਹੜਾ ਢੋਲ ਜਿਹੜੇ ਅਲਗੋਜ਼ੇ ਇਹਨਾਂ ਨੂੰ ਮੁੜ ਤੋਂ ਹੀ ਜਿਹੜਾ ਬਚਾਇਆ ਰਹਿ ਜਾ ਸਕਦਾ, ਜਿੰਦਾ ਰੱਖਿਆ ਜਾ ਸਕਦਾ ਹੈ।
ਬਿਲਕੁਲ ਬਹੁਤ ਜ਼ਿਆਦਾ ਲੋੜ ਹੈਗੀ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਔਰ ਸਮਾਜ ਨੂੰ ਮੈਂ ਬੇਨਤੀ ਕਰਦਾ ਸਾਡੀ ਜਿਹੜੀ ਸੰਸਥਾਵਾਂ ਹੈਗੀਆਂ ਉਹਦੇ ਨਾਲ ਜੁੜਨ ਵੀ, ਮੋਟੀਵੇਟ ਕਰਨ, ਹੋਰ ਆਸ਼ੀਰਵਾਦ ਦੇਣ, ਪਿਆਰ ਸਤਿਕਾਰ ਨਾਲ, ਕਿਉਂ ਇਕੱਲਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ, ਇਸ ਕਰਕੇ ਟੀਮ ਵਰਕ ਕੰਮ ਹੈ ਤੇ ਉਸ ਨਾਲ ਜੁੜ ਕੇ ਅੱਗੇ ਆਉਣਾ ਚਾਹੀਦਾ।
ਹੂੰ
ਹੋਰ ਕੋਈ ਸੁਝਾਅ ਹੋਵੇਗਾ ਉਹ ਵੀ ਦੇਣੇ ਚਾਹੀਦੇ ਆ।
ਪੰਜਾਬੀ ਗਾਇਕੀ ਨੂੰ ਬਚਾਉਣ ਦੇ ਲਈ ਕੋਈ ਲੜੀ ਨਾਲ ਜੋੜੀ ਜਾ ਰਹੀ ਹੈ ਤਾਂ ਜੋ ਚੈਨ ਵੱਡੀ ਹੋ ਕੇ ਪੂਰੇ ਪੰਜਾਬ ਦੇ ਵਿੱਚ ਕੰਮ ਕਰੇ? ਜਿਹੜਾ ਗਨ ਕਲਚਰ ਹੈ, ਅਫੀਮ ਦਾ ਕਲਚਰ ਹੈ, ਡਾਂਗ ਸੋਟਾ ਹੈ, ਤਾਂ ਇਹਨੂੰ ਜਿਹੜਾ ਹੈ ਇਸ ਤੇ ਬੈਨ ਕੀਤਾ ਜਾਵੇ ਤਾਂ ਮੁੜ ਤੋਂ ਜਿਹੜਾ ਜਿਵੇਂ ਪੰਜਾਬ ਸਰਕਾਰ ਅੱਜ ਦੀ ਕਹਿੰਦੀ ਹੁੰਦੀ ਅਸੀਂ ਪੰਜਾਬ ਨੂੰ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਪੰਜਾਬ ਤਾਂ ਹੀ ਬਣਾਇਆ ਜਾ ਸਕਦਾ ਹੈ ਜੇ ਅਗਰ ਪੰਜਾਬੀ ਗਾਇਕੀ ਨੂੰ ਹੀ ਬਚਾਇਆ ਜਾਵੇ।
ਹਾਂ, ਉਹ ਇੱਕ ਨਵੀਂ ਹਾਂ ਹਾਂ ਬਿਲਕੁਲ ਬਿਲਕੁਲ। ਸਭ ਤੋਂ ਪਹਿਲ ਦੇ ਆਧਾਰ ਤੇ ਸੰਗੀਤ, ਜਿਵੇਂ ਕਹਿੰਦੇ ਨਾ ਲੋਕੀ, ਕੋਈ ਕਹਿੰਦਾ ਕਿ ਤੇ ਕਿਸੇ ਨੂੰ ਆਸ਼ੀਰਵਾਦ ਦੇਣਾ ਹੋਵੇ ਤਾਂ ਉਹਨੂੰ ਕਹਿ ਦੇ ਵੀ ਤੇਰੀ ਉਮਰ ਲੋਕ ਗੀਤ ਜਿੰਨੀ ਹੋ ਜਾਏ, ਤੇ ਜੇ ਕਿਸੇ ਨੂੰ ਬਦਦੁਆ ਦੇਣੀ ਉਹਨੂੰ ਕਹੋ ਜਾਂ ਤੇਰਾ ਵਿਰਸਾ ਭੁੱਲ ਜਾਏ।
ਜੀ ਜੀ।
ਇਸ ਕਰਕੇ ਪੰਜਾਬ ਸਰਕਾਰ ਨੂੰ ਅਹਿਮ ਜਿਹੜਾ ਕੰਮ ਇਹ ਕਰਨਾ ਚਾਹੀਦਾ, ਜੇ ਪੰਜਾਬ ਨੂੰ ਪੰਜਾਬ ਬਣਾਉਣਾ, ਦਿਲ ਤੋਂ ਬਣਾਉਣਾ, ਗੱਲਾਂ ਤੋਂ ਬਣਾਉਣਾ ਤਾਂ ਸਾਰੀ ਦੁਨੀਆ ਹੀ ਪੋਲਿਟਿਕਸ ਬਣਾਉਂਦੇ ਆ, ਪਰ ਦਿਲ ਤੋਂ ਬਣਾਉਣਾ ਤਾਂ ਉਹਨਾਂ ਨੂੰ ਇਹ ਕੰਮ ਲਈ ਕਰਨਾ ਪਊਗਾ। ਖਾਸ ਕਰਕੇ ਮਾਨ ਸਾਹਿਬ ਤਾਂ ਖੁਦ ਆਰਟਿਸਟ ਹੈ, ਅੱਧੀ ਕੈਬਨਿਟ ਵੀ ਇਹਨਾਂ ਦੇ ਆਰਟਿਸਟ ਹੈ, ਦੋ ਤਿੰਨ ਮੇਰੇ ਚੇਲੇ ਵੀ ਹੈਗੇ ਇਹਨਾਂ 'ਚ, ਤੇ ਉਹ ਮਤਲਬ ਇਹਨੂੰ ਕਰਨਾ ਚਾਹੀਦਾ।
ਆਰਟਿਸਟ। ਹੂੰ
ਮੈਂ ਤਾਂ ਅਪੀਲ ਹੀ ਬੇਨਤੀ ਕਰਦਾ ਕਿ ਭਾਈ ਦੇਖੋ, ਮਰਨਾ ਸਾਰਿਆਂ ਨੇ ਹੈਗਾ, ਸੱਚ ਹੈ, ਜੇ ਦੁਨੀਆ ਤੋਂ ਕੁਛ ਆਇਆ ਤਾਂ ਕੁਛ ਕਰਕੇ ਜਾਓ, ਨਹੀਂ ਤਾਂ ਸਾਰਾ ਸਾਰੇ ਭੁੱਲ ਜਾਂਦੇ ਲੋਕ।
ਜੀ।
ਤੇ ਯਮਲਾ ਸਾਹਿਬ ਹੁਣ ਵੇਖੋ, ਕੁਲਦੀਪ ਮਾਨ ਸਾਹਿਬ ਵੇਖੋ, ਖਾਨ ਸਾਹਿਬ ਨੁਸਰਤ ਅਲੀ ਖਾਨ ਸਾਹਿਬ ਵੇਖੋ, ਜਿਨ੍ਹਾਂ ਨੇ ਦੇਣ ਦਿੱਤੀ ਹੈ ਉਹ ਉਹਨਾਂ ਦਾ ਨਾਮ ਅਮਰ ਹੈਗਾ।
ਦੁਨੀਆ ਭਰ ਦੇ ਵਿੱਚ ਨਾਮ ਹੈ।
ਉੱਨੀ ਸੌ ਇਕਾਨਵੇਂ ਦੇ ਇਸ ਫਾਜ਼ਿਲਕਾ ਦੀ ਧਰਤੀ ਦੇ ਉੱਤੇ ਇਕਾਨਵੇਂ 'ਚ ਉਹਨਾਂ ਨੇ ਅਖੀਰਲਾ ਮੇਲਾ ਜਿਹੜਾ ਇੱਥੇ ਲਾਇਆ, ਉਹ ਵੀ ਪੰਜਾਬੀ ਸੱਭਿਆਚਾਰ ਮੰਚ ਨੇ ਇਹੀ ਕਰਾਇਆ।
ਇੱਕ ਤੁਹਾਡੇ ਮੈਂ ਗੱਲ ਟੋਕ ਰਿਹਾ ਕਿ ਮੇਰਾ ਛੋਟਾ ਜਿਹਾ ਆਖਰੀ ਪ੍ਰਸ਼ਨ ਹੈ ਕਿ ਯਮਲਾ ਸਾਹਿਬ ਦੇ ਜਿਹੜੇ ਮੇਲੇ ਪੰਜਾਬ ਦੇ ਵਿੱਚ ਲੱਗਣੇ ਬਹੁਤ ਜ਼ਿਆਦਾ ਘੱਟ ਹੋ ਗਏ, ਤਾਂ ਉਹਨੂੰ ਲੈ ਕੇ ਕੋਈ ਨਵਾਂ ਜਿਹੜਾ ਕੋਈ ਪੈਂਤਰਾ ਵਰਤਿਆ ਜਾ ਰਿਹਾ ਜਾਂ ਕੋਈ ਨਵੀਂ ਸਕੀਮ ਚੱਲ
ਹਾਂ, ਉਹ ਹੁਣ ਬਸ ਇਹ ਜਿਹੜਾ ਮੇਲਾ ਸਭ ਤੋਂ ਵੱਡਾ ਮੇਲਾ ਤਾਂ ਫਾਜ਼ਿਲਕਾ 'ਚ ਹੀ ਲੱਗਦਾ ਪੰਜਾਬੀ ਸੱਭਿਆਚਾਰ ਮੰਚ।
ਫਾਜ਼ਿਲਕਾ ਚ ਲੱਗਦਾ ਰਿਹਾ, ਬੰਦ ਹੋ ਗਿਆ ਹੁਣ।
ਹਾਂ, ਅਨੇਜਾ ਸਾਹਿਬ ਪ੍ਰਧਾਨ ਜੀ, ਅਨੇਜਾ ਸਾਹਿਬ, ਗਿੱਲ ਸਾਹਿਬ, ਬਰਾੜ ਸਾਹਿਬ, ਉਹ ਬਹੁਤ ਸਾਰੀ ਇਹਨਾਂ ਦੀ ਵੱਡੀ ਟੀਮ ਹੈਗੀ, ਸਾਰੇ ਇਹ ਉਸ ਮੇਲੇ ਨੂੰ ਕਰਵਾਉਂਦੇ ਆ ਤੇ ਕਰਵਾ ਰਹੇ ਸੀ, ਦੋ ਤਿੰਨ ਸਾਲਾਂ ਤੋਂ ਬੰਦ ਹੈ, ਪਰ ਹੁਣ ਉਹ ਅੱਜ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਤੇ ਖੋਲ੍ਹਿਆ ਜਾਣਾ, ਉਹ ਫੇਰ ਚੱਲੇਗਾ।
ਹੂੰ ਫਿਰ ਤੋਂ ਚੱਲੇਗਾ। ਤਾਂ ਹੁਣ ਪੰਜਾਬ ਵਾਸੀਆਂ ਵਾਸੀਆਂ ਵਾਸਤੇ ਇੱਕ ਬੜੀ ਵੱਡੀ ਖੁਸ਼ਖਬਰੀ ਵੀ ਹੈ ਕਿ ਯਮਲਾ ਸਾਹਿਬ ਦੇ ਮੇਲੇ ਜਿਹੜੇ ਲੋਕ ਜਿਹੜੇ ਸਾਡੇ ਪੰਜਾਬੀ ਪੁਰਾਣੇ ਕਲਾਕਾਰ ਹੈ, ਮੇਲੇ ਮੁੜ ਤੋਂ ਲੱਗਣਗੇ, ਮੁੜ ਤੋਂ ਪੰਜਾਬ ਨੂੰ ਜਿਹੜਾ ਲੋਕ ਗੀਤ ਵਿਰਾਸਤ ਦੇ ਨਾਲ ਜੋੜਿਆ ਜਾਵੇਗਾ। ਤਾਂ ਇਹ ਸਨ ਭੋਲਾ ਯਮਲਾ ਜੀ, ਜਿਨ੍ਹਾਂ ਨੇ ਬੜੀ ਵੱਡੀ ਪੰਜਾਬੀ ਗਾਇਕੀ ਦੇ ਵਿੱਚ ਆਪਣੀ ਕੁਰਬਾਨੀ ਦਿੱਤੀ ਹੈ, ਵਿਰਾਸਤ ਨੂੰ ਬਚਾਇਆ, ਤਾਂ ਇਹਨਾਂ ਨੂੰ ਬੜਾ ਵੱਡਾ ਅਵਾਰਡ ਵੀ ਜਿਹੜਾ ਮਿਲਿਆ, ਤਾਂ ਇਹਨਾਂ ਦਾ ਨਾਮ ਜਿਹੜਾ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੋ ਚੁੱਕਿਆ ਹੈ। ਜੁੜੇ ਰਹੋ ਜਗਬਾਣੀ ਪੰਜਾਬ ਕੇਸਰੀ ਦੇ ਨਾਲ। ਮੈਂ ਸੁਖਵਿੰਦਰ ਥਿੰਦ, ਫਾਜ਼ਿਲਕਾ।
ਹਾਂ।